ਤੁਸੀਂ ਦੇਖ ਰਹੇ ਹੋ dainik savera ਟੀਵੀ, ਮੈਂ ਹਾਂ ਸੰਦੀਪ ਸ਼ਾਹ। ਸੋ ਦੇਸ਼ ਭਰ ਦੇ ਵਿੱਚ ਪਹਿਲੇ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਪੂਰੇ ਦੇਸ਼ ਭਰ ਦੇ ਵਿੱਚ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾਂਦਾ। ਤਾਂ ਦੇਸ਼ ਭਰ ਦੇ ਵਿੱਚ ਇਸ ਤੋਂ ਪਹਿਲਾਂ ਹੀ ਕਾਫੀ ਜਿਹੜੀਆਂ ਨਗਰ ਕੀਰਤਨ ਕੀਤੇ ਜਾ ਰਹੇ ਆ, ਖਾਸ ਕਰਕੇ guru nanak dev ji ਦੀਆਂ ਉਹ ਬੜੇ ਲੋਕ ਹੈ ਉਦਾਸੀਆਂ ਲਗੇ ਲਗਾਤਾਰ ਯਾਦ ਕਰਦੇ, ਖਾਸ ਕਰਕੇ ਉਹਨਾਂ ਦੇ ਉਪਦੇਸ਼ ਹੈ ਅੱਜ ਵੀ ਸਭ ਧਰਮ ਜਿਹੜੇ ਲੋਕ ਹੈ guru nanak dev ji ਦੇ ਉਸ ਪੂਨੇ ਚੱਲਦੇ ਆ। ਤੇ ਉਹ ਬੜਾ ਵੱਡਾ ਵੀ ਅਸੀਂ ਸਭੀ ਮਾਨ ਮਾਨਕ ਕੀ ਜਾਤ ਸਭ ਇੱਕ ਪਛਾਨਿਓ। ਤਾਂ ਅੱਜ Ludhiana ਦੇ gurudwara ਸ਼੍ਰੀ ਸੁਖਮਨੀ ਸਾਹਿਬ ਦੇ ਵਿੱਚ ਇੱਕ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ। ਤਾਂ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਆਤਮ ਪਾਰਕ Ludhiana ਦੇ ਵਿਧਾਇਕ ਦੇ ਪੁੱਤਰ ਯੁਵਰਾਜ ਸਿੰਘ ਜੀ। ਯੁਵਰਾਜ ਜੀ, ਕਿਸ ਤਰ੍ਹਾਂ ਦੇਖਦੇ ਹੋ, ਅ, ਪਹਿਲੇ ਪਾਤਸ਼ਾਹੀ ਕਹਿੰਦੇ ਮਾਨਸ ਕੀ ਜਾਤ ਸਭ ਇੱਕ ਪਛਾਨਿਓ, ਬੜਾ ਵੱਡਾ ਸੰਦੇਸ਼ ਸੀ ਔਰ ਸਭ ਧਰਮਾਂ ਦੇ ਲੋਕ ਪਹਿਲੇ ਪਾਤਸ਼ਾਹੀ guru nanak dev ji ਦਾ ਸਤਿਕਾਰ ਕਰਦੇ, ਮੰਨਦੇ, ਆਪਣਾ ਗੁਰੂ ਮੰਨਦੇ। ਕਿਸ ਤਰ੍ਹਾਂ ਦੇਖਦੇ ਹੋ ਅੱਜ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਨਿਕਲ ਰਿਹਾ?
ਉਹ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੱਗ ਚਾਨਣ ਹੋਇਆ। ਸੋ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅੱਜ ਗੁਰਪੁਰਬ ਦਾ ਸਾਡੇ ਹਲਕਾ ਆਤਮ ਨਗਰ ਵਿਖੇ, ਜਿਹੜਾ ਸਾਡਾ ਮੈਂ ਸਮਝਦਾ ਵੀ ਅ, ਦੁੱਗਰੀ ਵਿਖੇ ਸੁਖਮਨੀ ਸਾਹਿਬ ਗੁਰਦੁਆਰਾ ਸਾਹਿਬ ਅ, ਹੈਗਾ, ਅੱਜ ਉਹਨਾਂ ਵੱਲੋਂ ਬਹੁਤ ਹੀ ਵਿਸ਼ਾਲ ਨਗਰ ਕੀਰਤਨ ਸਾਰਾ ਦਿਨ ਕੱਢਿਆ ਗਿਆ ਜੀ। ਸੋ ਉਹਦੇ ਵਿੱਚ ਅੱਜ ਮੈਂ ਸਮਝਦਾ ਵੀ ਸੰਗਤਾਂ ਨੂੰ ਬਹੁਤ ਆਸ਼ੀਰਵਾਦ ਮਿਲੇ ਨੇ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਆ, guru nanak dev ji ਮਹਾਰਾਜ ਅੱਗੇ ਇਹੀ ਅਰਦਾਸ ਆ ਵੀ ਜਿਹੜੀ ਸਾਡੀ ਏਕਤਾ ਵਾ, ਭਾਈਚਾਰਕ ਸਾਂਝ ਆ ਸਾਡੇ ਇਸ ਅ, ਮੁਲਕ ਦੀ, ਸਾਡੇ punjab ਦੀ, ਉਹ ਇਸੇ ਤਰੀਕੇ ਨਾਲ ਬਰਕਰਾਰ ਰਹੇ ਤੇ ਉਹਨਾਂ ਦੇ ਗੁਰੂ ਸਾਹਿਬ ਦੇ ਜਿਹੜਾ ਆਸ਼ੀਰਵਾਦ ਆ ਉਹ ਸਾਰੀਆਂ ਹੀ ਸੰਗਤਾਂ ਤੇ ਮੈਂ ਸਮਝਦਾ ਬਣਿਆ ਰਹੇ ਤੇ ਸਾਡੇ ਤੇ ਕਿਰਪਾ ਇਸੇ ਤਰੀਕੇ ਨਾਲ ਬਰਕਰਾਰ ਰਹੀ, ਅਸੀਂ ਇਸੇ ਤਰੀਕੇ ਨਾਲ ਤਿਉਹਾਰ ਹਰ ਸਾਲ ਮਨਾਉਂਦੇ ਰਹੀਏ।
ਤੁਸੀਂ ਕਿੱਦਾਂ ਗੱਲ ਕੀਤੀ, ਆਪਸੀ ਭਾਈਚਾਰਕ ਸਾਂਝ ਦੀ ਗੱਲ ਕੀਤੀ ਹੈ ਗੁਰੂ ਨਾਨਕ, ਮੈਂ ਪਹਿਲੀ ਗੱਲ ਕੀਤੀ ਜਿਹੜੇ guru nanak dev ji ਆ ਸਭ ਧਰਮਾਂ ਦੇ ਗੁਰੂ ਆ, ਹਰ ਧਰਮ ਦੇ ਲੋਕ ਆ ਜਿਹੜਾ ਗੁਰੂ ਮੰਨਦੇ। ਅੱਜ ਤੱਕ ਖਾਸੇ ਹਿੰਦੁਸਤਾਨੀ ਪੂਰੇ ਵਰਲਡ ਵਿੱਚ ਲਗਾਤਾਰ ਨਗਰ ਕੀਰਤਨ ਹੋ ਰਿਹਾ, ਤਾਂ parkash purab ਲੈ ਕੇ ਪੂਰਾ ਵਰਲਡ ਹੀ ਇਸ ਟਾਈਮ gurudwara ਗੁਰੂ ਘਰ ਹੈ ਸਜੇ ਜਾ ਰਿਹਾ। ਕਿੱਦਾਂ ਉਪਦੇਸ਼ ਹੋਣਾ ਅੱਜ ਜਿਹੜੇ ਲੋਕ ਹੈ, ਖਾਸ ਨੌਜਵਾਨ ਪੀੜ੍ਹੀ ਹੈ, ਗੁਰੂ ਘਰ ਨਾਲ ਕਿਸ ਤਰ੍ਹਾਂ ਜੁੜਨਾ ਚਾਹੀਦਾ?
ਮੈਂ ਸਮਝਦਾ ਵੀ ਜਿਹੜੀ ਉਹਨਾਂ ਨੇ ਉਹਨਾਂ ਦੀ ਗੁਰੂ ਸਾਹਿਬ ਦੀਆਂ ਜੋ ਟੀਚਿੰਗਸ ਨੇ, ਜੋ ਜੋ ਉਹਨਾਂ ਨੇ ਦੱਸਿਆ, ਮੈਂ ਸਮਝਦਾ ਜੇ ਆਪਾਂ ਉਹਦਾ ਦੋ ਪਰਸੈਂਟ ਵੀ ਆਪਣੇ ਆਪਣੇ ਆਪ 'ਤੇ ਮਨਾ ਲਈਏ ਤਾਂ ਮੈਂ ਸਮਝਦਾ ਵੀ ਸਾਡੇ ਵਰਗਾ ਕੋਈ ਬੰਦਾ ਬਣੂਗਾ ਨਹੀਂ। ਸੋ ਇਸੇ ਤਰੀਕੇ ਨਾਲ ਗੁਰੂ ਸਾਹਿਬ ਨੇ ਜੋ ਜੋ ਮੈਂ ਸਮਝਦਾ ਜਿੱਥੇ ਵੀ ਕਿਤੇ ਉਹਨਾਂ ਨੂੰ ਕਿਤੇ ਕੋਈ ਪੀਰ ਕਹਿੰਦੇ ਨੇ ਵਰਲਡ ਦੇ ਵਿੱਚ, ਜਿਵੇਂ ਤੁਸੀਂ ਕਿਹਾ, ਸੋ ਇਹ ਸਾਡੇ ਵਰਲਡ ਦੇ ਅੱਜ ਸਾਡੇ ਗੁਰੂ ਸਾਹਿਬ ਦਾ ਜਨਮ ਦਿਨ ਦਾ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ। ਸੋ ਇਸੇ ਤਰੀਕੇ ਨਾਲ ਸਾਡੀ ਉਹਨਾਂ 'ਤੇ ਕਿਰਪਾ ਬਣੀ ਰਹੇ ਤੇ ਸਾਡੇ ਇਲਾਕੇ ਨੂੰ ਮੈਂ ਸਮਝਦਾ ਵੀ ਬਹੁਤ ਵਧੀਆ ਇਲਾਕਾ ਸਾਡਾ ਹੈਗਾ, ਇਸੇ ਤਰੀਕੇ ਨਾਲ ਭਾਈਚਾਰਕ ਸਾਂਝ ਸਾਡੀ ਬਣੀ ਰਹੇ ਜੀ।
ਭਾਈ, ਕਿੱਦਾਂ ਦੇ ਅ, ਪਹਿਲਾ ਪਾਤਸ਼ਾਹੀ ਦਾ ਬੜਾ, ਮੈਂ ਕਹਿੰਦਾ ਪੂਰੇ ਸਭ ਧਰਮ ਦੇ ਬੜਾ ਉਤਸ਼ਾਹ ਆ ਹਰ ਧਰਮ ਦੇ ਲੋਕਾਂ 'ਚ ਜੀ, guru nanak dev ji ਦਾ ਜਿਹੜਾ ਪ੍ਰਕਾਸ਼ ਪੁਰਬ ਆ ਰਿਹਾ। ਪੰਦਰਾਂ ਦਿਨ ਤੋਂ ਪਹਿਲਾਂ ਹੀ ਤਿਆਰੀਆਂ ਹੋ ਰਹੀਆਂ ਔਰ ਪੂਰੇ ਗੁਰੂ ਘਰ ਸਜਾਏ ਜਾ ਰਹੇ ਦੁਲਹਨ ਦੀ ਤਰ੍ਹਾਂ। ਇਸ ਦੇ ਨਾਲ ਹੀ ਅ, ਸਭ ਧਰਮਾਂ ਦੇ ਲੋਕ ਨਗਰ ਕੀਰਤਨ ਵੀ ਕੱਢੇ ਜਾ ਰਹੇ ਆ। ਕਿਸ ਤਰ੍ਹਾਂ ਦੇਖਦੇ ਇਸ ਗੱਲ?
ਦੇਖੋ ਜੀ, ਇਹ ਗੁਰੂ ਨਾਨਕ ਦੇਵ ਗੁਰਪੁਰਬ ਜਿਹੜਾ ਹੈਗਾ, ਜਿੱਦਾਂ ਤੁਸੀਂ ਕਿਹਾ ਹੈ, ਸਭ ਧਰਮਾਂ ਦੇ ਲੋਕ ਇਹਨਾਂ ਨੂੰ ਮੰਨਦੇ ਨੇ ਤੇ ਸਾਰਿਆਂ ਦੀ ਚਾਅ ਹੁੰਦਾ ਹੈ ਕਿ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਆ ਰਿਹਾ, ਉਹਦੇ 'ਚ ਆਪਾਂ ਵੱਧ ਚੜ੍ਹ ਕੇ ਹਿੱਸਾ ਲੈਣਾ। ਉਹ ਕਦੋਂ ਦੀਆਂ ਲੋਕ ਸੰਗਤ ਪੁੱਛਦੀਆਂ ਨੇ, ਨਗਰ ਕੀਰਤਨ ਕਦੋਂ ਹੈ, ਗੁਰਪੁਰਬ ਕਦੋਂ ਹੈ। ਅੱਜ ਸਵੇਰੇ ਸਾਢੇ ਦਸ ਵਜੇ ਤੋਂ ਨਗਰ ਕੀਰਤਨ ਸਟਾਰਟ ਹੋਇਆ, ਜਿਹੜਾ ਹੁਣ ਇਸ ਵਕਤ ਗੁਰਦੁਆਰਾ ਸਾਹਿਬ ਵਿੱਚ ਸਮਾਪਤੀ ਦੇ ਨੇੜੇ ਹੋਇਆ, ਤੋਂ ਸਮਾਪਤੀ ਹੋਣ ਵਾਲੀ ਹੈ। ਰਸਤੇ ਵਿੱਚ ਸੰਗਤਾਂ ਦਾ ਜੋ ਉਤਸ਼ਾਹ ਸੀ, ਸੰਗਤਾਂ ਨੇ ਜੋ ਲੰਗਰ ਦੀ ਪਾਣੀ ਦੀ ਸੇਵਾ ਕੀਤੀ, ਕੀਰਤਨ ਦੀ ਸਾਂਝ ਪਾਈ, ਇਹ guru nanak dev ji ਐਸੀ ਦੇਣ ਹੈ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਹਮੇਸ਼ਾ ਆਪਦੇ ਉੱਤੇ ਚੱਲਣਾ ਚਾਹੀਦਾ, ਤਾਂ ਹੀ ਆਪਣਾ ਮੁਲਕ ਜਿਹੜਾ ਹੈਗਾ ਆਪਸੀ ਸਾਂਝੀ ਪਿਆਰ ਆਪਸ ਵਿੱਚ ਬਣਿਆ ਰਹੇ ਤੇ ਕਾਮਯਾਬ ਬਣੇ।
ਸੋ ਦੱਸਦੀ ਕਿ guru nanak dev ji ਦਾ ਜਿਹੜਾ ਪਹਿਲਾ ਪ੍ਰਕਾਸ਼ ਪੁਰਬ ਦਾ ਸੀ, ਅ, ਅ, ਪ੍ਰਕਾਸ਼ ਪੁਰਬ ਹੈ ਜਿਹੜਾ ਉਹ Ludhiana ਦੇ gurudwara ਸ਼੍ਰੀ ਸੁਖਮਨੀ ਸਾਹਿਬ ਦੇ ਵਿੱਚ ਬੜੇ ਹਰਸ਼ੋল্ਲਾਸ ਦਾ, ਬੜੇ ਅ, ਸ਼ਰਧਾ ਭਾਵਨਾ ਨਾਲ ਆਯੋਜਿਤ ਕੀਤਾ। ਤਾਂ ਪ੍ਰਕਾਸ਼ ਪੁਰਬ ਨੂੰ ਲੈ ਕੇ ਪੂਰਾ ਦੇਸ਼ ਹੀ ਸਿ- ਸਿੱਖ ਸਮੁਦਾਇ ਦੇ ਹਰ ਸਰਬ ਧਰਮ ਦੇ ਜਿਹੜੇ ਸਭ ਧਰਮਾਂ ਦੇ ਲੋਕ ਆ ਇਸ ਦਿਨ ਨੂੰ ਉਡੀਕਦੇ। ਪ੍ਰਕਾਸ਼ ਪੁਰਬ ਜਿਹੜੇ guru nanak dev ji ਦਾ ਪੂਰੇ ਦੀਵਾਲੀ ਰੂਪ ਮਨਾਉਂਦੇ ਆ। ਤਾਂ ਵੱਡਾ ਸੰਦੇਸ਼ ਵੀ ਹੈ ਜਿਹੜੇ ਮਾਨਕ ਕੀ ਜਾ- ਮਾਨਸ ਕੀ ਜਾਤ ਸਭ ਇੱਕ ਪਛਾਣ, ਜਿਹੜਾ ਵੱਡਾ ਸੰਦੇਸ਼ ਸੀ ਮਹਾਰਾਜ ਜੀ ਵੱਲੋਂ, ਤਾਂ ਉਸ ਪੂਰਨ ਚੱਲਣ ਦੀ ਵੀ ਸਾਨੂੰ ਅੱਜ ਪੂਰਨ ਲੋੜ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, Ludhiana. ਤੁਸੀਂ ਦੇਖ ਰਹੇ ਹੋ dainik savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਦੇਸ਼ ਭਰ ਦੇ ਵਿੱਚ ਪਹਿਲੇ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਪੂਰੇ ਦੇਸ਼ ਭਰ ਦੇ ਵਿੱਚ ਬੜੇ ਹਰਸ਼ੋল্ਲਾਸ ਨਾਲ ਮਨਾਇਆ ਜਾਂਦਾ। ਤਾਂ ਦੇਸ਼ ਭਰ ਦੇ ਵਿੱਚ ਇਸ ਤੋਂ ਪਹਿਲਾਂ ਹੀ ਕਾਫੀ ਜਿਹੜੀਆਂ ਨਗਰ ਕੀਰਤਨ ਕੀਤੇ ਜਾ ਰਹੇ ਆ। ਖਾਸ ਕਰਕੇ guru nanak dev ji ਦੀਆਂ ਉਹ ਬੜੇ ਲੋਕ ਹੈ ਉਦਾਸੀਆਂ ਲਗੇ ਲਗਾਤਾਰ ਯਾਦ ਕਰਦੇ, ਖਾਸ ਕਰਕੇ ਉਹਨਾਂ ਦੇ ਉਪਦੇਸ਼ ਹੈ ਅੱਜ ਵੀ ਸਭ ਧਰਮ ਜਿਹੜੇ ਲੋਕ ਹੈ guru nanak dev ji ਦੇ ਉਸ ਪੂਰਨੇ ਚੱਲਦੇ ਆ। ਤੇ ਉਹ ਬੜਾ ਵੱਡਾ ਉਪਦੇਸ਼ ਸੀ, ਸਭੀ ਮਾਨ- ਮਾਨਕ ਕੀ ਜਾਤ ਸਭ ਇੱਕ ਪਛਾਨਿਓ। ਤਾਂ ਅੱਜ Ludhiana ਦੇ gurudwara ਸ਼੍ਰੀ ਸੁਖਮਨੀ ਸਾਹਿਬ ਦੇ ਵਿੱਚ ਇੱਕ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ। ਤਾਂ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਆਤਮ ਪਾਕ Ludhiana ਦੇ ਵਿਧਾਇਕ ਦੇ ਪੁੱਤਰ ਯੁਵਰਾਜ ਸਿੰਘ ਜੀ। ਯੁਵਰਾਜ ਜੀ, ਕਿਸ ਤਰ੍ਹਾਂ ਦੇਖਦੇ ਹੋ, ਅ, ਪਹਿਲੇ ਪਾਤਸ਼ਾਹੀ ਕਹਿੰਦੇ ਮਾਨਸ ਕੀ ਜਾਤ ਸਭ ਇੱਕ ਪਛਾਨਿਓ, ਬੜਾ ਵੱਡਾ ਸੰਦੇਸ਼ ਸੀ ਔਰ ਸਭ ਧਰਮਾਂ ਦੇ ਲੋਕ ਪਹਿਲੇ ਪਾਤਸ਼ਾਹੀ guru nanak dev ji ਦਾ ਸਤਿਕਾਰ ਕਰਦੇ, ਮੰਨਦੇ, ਆਪਣਾ ਗੁਰੂ ਮੰਨਦੇ। ਕਿਸ ਤਰ੍ਹਾਂ ਦੇਖਦੇ ਹੋ ਅੱਜ ਨਗਰ ਕੀਰਤਨ ਵਿਸ਼ਾਲ ਨਗਰ ਕੀਰਤਨ ਨਿਕਲ ਰਿਹਾ?
ਸੋ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੱਗ ਚਾਨਣ ਹੋਇਆ। ਸੋ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅੱਜ ਗੁਰਪੁਰਬ ਦਾ ਸਾਡੇ ਹਲਕਾ ਆਤਮ ਨਗਰ ਵਿਖੇ ਜਿਹੜਾ ਸਾਡਾ, ਮੈਂ ਸਮਝਦਾ ਵੀ ਦੁੱਗਰੀ ਵਿਖੇ ਸੁਖਮਨੀ ਸਾਹਿਬ ਗੁਰਦੁਆਰਾ ਸਾਹਿਬ ਹੈਗਾ, ਅੱਜ ਉਹਨਾਂ ਵੱਲੋਂ ਬਹੁਤ ਹੀ ਵਿਸ਼ਾਲ ਨਗਰ ਕੀਰਤਨ ਸਾਰਾ ਦਿਨ ਕੱਢਿਆ ਗਿਆ ਜੀ। ਸੋ ਉਹਦੇ ਵਿੱਚ ਅੱਜ ਮੈਂ ਸਮਝਦਾ ਵੀ ਸੰਗਤਾਂ ਨੂੰ ਬਹੁਤ ਆਸ਼ੀਰਵਾਦ ਮਿਲੇ ਨੇ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਆ, ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਇਹੀ ਅਰਦਾਸ ਆ ਵੀ ਜਿਹੜੀ ਸਾਡੀ ਏਕਤਾ ਵਾ, ਭਾਈਚਾਰਕ ਸਾਂਝ ਆ ਸਾਡੇ ਇਸ ਮੁਲਕ ਦੀ, ਸਾਡੇ ਪੰਜਾਬ ਦੀ, ਉਹ ਇਸੇ ਤਰੀਕੇ ਨਾਲ ਬਰਕਰਾਰ ਰਹੇ ਤੇ ਉਹਨਾਂ ਦੇ ਗੁਰੂ ਸਾਹਿਬ ਦੇ ਜਿਹੜਾ ਆਸ਼ੀਰਵਾਦ ਆ ਉਹ ਸਾਰੀਆਂ ਹੀ ਸੰਗਤਾਂ ਤੇ ਮੈਂ ਸਮਝਦਾ ਬਣਿਆ ਰਹੇ ਤੇ ਸਾਡੇ ਤੇ ਕਿਰਪਾ ਇਸੇ ਤਰੀਕੇ ਨਾਲ ਬਰਕਰਾਰ ਰਹੀ। ਅਸੀਂ ਇਸੇ ਤਰੀਕੇ ਨਾਲ ਤਿਉਹਾਰ ਹਰ ਸਾਲ ਮਨਾਉਂਦੇ ਰਹੀਏ ਜੀ।
ਤੁਸੀਂ ਕਿੱਦਾਂ ਗੱਲ ਕੀਤੀ, ਆਪਸੀ ਭਾਈਚਾਰਕ ਸਾਂਝ ਦੀ ਗੱਲ ਕੀਤੀ ਹੈ। ਗੁਰੂ ਨਾਨਕ, ਮੈਂ ਪਹਿਲੀ ਗੱਲ ਕੀਤੀ, ਜਿਹੜੇ guru nanak dev ji ਆ ਸਭ ਧਰਮਾਂ ਦੇ ਗੁਰੂ ਆ, ਹਰ ਧਰਮ ਦੇ ਲੋਕ ਆ ਜਿਹੜਾ ਗੁਰੂ ਮੰਨਦੇ। ਅੱਜ ਤੱਕ ਖਾਸੇ ਹਿੰਦੁਸਤਾਨੀ ਪੂਰੇ ਵਰਲਡ ਵਿੱਚ ਲਗਾਤਾਰ ਨਗਰ ਕੀਰਤਨ ਹੋ ਰਿਹਾ, ਤਾਂ ਪ੍ਰਕਾਸ਼ ਪੁਰਬ ਲੈ ਕੇ ਪੂਰਾ ਵਰਲਡ ਹੀ ਇਸ ਟਾਈਮ gurudwara ਗੁਰੂ ਘਰ ਹੈ ਸਜੇ ਜਾ ਰਿਹਾ। ਕਿੱਦਾਂ ਉਪਦੇਸ਼ ਹੋਣਾ ਅੱਜ ਜਿਹੜੇ ਲੋਕ ਹੈ, ਖਾਸ ਨੌਜਵਾਨ ਪੀੜ੍ਹੀ ਹੈ, ਗੁਰੂ ਘਰ ਨਾਲ ਕਿਸ ਤਰ੍ਹਾਂ ਜੁੜਨਾ ਚਾਹੀਦਾ?
ਮੈਂ ਸਮਝਦਾ ਵੀ ਜਿਹੜੀ ਉਹਨਾਂ ਨੇ ਉਹਨਾਂ ਦੀ ਗੁਰੂ ਸਾਹਿਬ ਦੀਆਂ ਜੋ ਟੀਚਿੰਗਸ ਨੇ, ਜੋ ਜੋ ਉਹਨਾਂ ਨੇ ਦੱਸਿਆ, ਮੈਂ ਸਮਝਦਾ ਜੇ ਆਪਾਂ ਉਹਦਾ ਦੋ ਪਰਸੈਂਟ ਵੀ ਆਪਣੇ ਆਪਣੇ ਆਪ 'ਤੇ ਮਨਾ ਲਈਏ ਤਾਂ ਮੈਂ ਸਮਝਦਾ ਵੀ ਸਾਡੇ ਵਰਗਾ ਕੋਈ ਬੰਦਾ ਬਣੂਗਾ ਨਹੀਂ। ਸੋ ਇਸੇ ਤਰੀਕੇ ਨਾਲ ਗੁਰੂ ਸਾਹਿਬ ਨੇ ਜੋ ਜੋ ਮੈਂ ਸਮਝਦਾ ਜਿੱਥੇ ਵੀ ਕਿਤੇ ਉਹਨਾਂ ਨੂੰ ਕਿਤੇ ਕੋਈ ਪੀਰ ਕਹਿੰਦੇ ਨੇ ਵਰਲਡ ਦੇ ਵਿੱਚ, ਜਿਵੇਂ ਤੁਸੀਂ ਕਿਹਾ, ਸੋ ਇਹ ਸਾਡੇ ਵਰਲਡ ਦੇ ਅੱਜ ਸਾਡੇ ਗੁਰੂ ਸਾਹਿਬ ਦਾ ਜਨਮ ਦਿਨ ਦਾ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ। ਸੋ ਇਸੇ ਤਰੀਕੇ ਨਾਲ ਸਾਡੀ ਉਹਨਾਂ 'ਤੇ ਕਿਰਪਾ ਬਣੀ ਰਹੇ ਤੇ ਸਾਡੇ ਇਲਾਕੇ ਨੂੰ ਮੈਂ ਸਮਝਦਾ ਵੀ ਬਹੁਤ ਵਧੀਆ ਇਲਾਕਾ ਸਾਡਾ ਹੈਗਾ, ਇਸੇ ਤਰੀਕੇ ਨਾਲ ਭਾਈਚਾਰਕ ਸਾਂਝ ਸਾਡੀ ਬਣੀ ਰਹੇ ਜੀ।
ਭਾਈ ਕਿੱਦਾਂ ਦੇ ਪਹਿਲਾ ਪਾਤਸ਼ਾਹੀ ਦਾ ਬੜਾ, ਮੈਂ ਕਹਿੰਦਾ ਪੂਰੇ ਸਭ ਧਰਮ ਦੇ ਬੜਾ ਉਤਸ਼ਾਹ ਆ ਹਰ ਧਰਮ ਦੇ ਲੋਕਾਂ 'ਚ ਜੀ, guru nanak dev ji ਦਾ ਜਿਹੜਾ ਪ੍ਰਕਾਸ਼ ਪੁਰਬ ਆ ਰਿਹਾ। ਪੰਦਰਾਂ ਦਿਨ ਤੋਂ ਪਹਿਲਾਂ ਹੀ ਤਿਆਰੀਆਂ ਹੋ ਰਹੀਆਂ ਔਰ ਪੂਰੇ ਗੁਰੂ ਘਰ ਸਜਾਏ ਜਾ ਰਹੇ ਦੁਲਹਨ ਦੀ ਤਰ੍ਹਾਂ। ਇਸ ਦੇ ਨਾਲ ਹੀ ਸਭ ਧਰਮਾਂ ਦੇ ਲੋਕ ਨਗਰ ਕੀਰਤਨ ਵੀ ਕੱਢੇ ਜਾ ਰਹੇ ਆ। ਕਿਸ ਤਰ੍ਹਾਂ ਦੇਖਦੇ ਇਸ ਗੱਲ?
ਦੇਖੋ ਜੀ, ਇਹ ਗੁਰੂ ਨਾਨਕ ਦੇਵ ਗੁਰਪੁਰਬ ਜਿਹੜਾ ਹੈਗਾ, ਜਿੱਦਾਂ ਤੁਸੀਂ ਕਿਹਾ ਹੈ, ਸਭ ਧਰਮਾਂ ਦੇ ਲੋਕ ਇਹਨਾਂ ਨੂੰ ਮੰਨਦੇ ਨੇ ਤੇ ਸਾਰਿਆਂ ਦੀ ਚਾਅ ਹੁੰਦਾ ਹੈ ਕਿ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਆ ਰਿਹਾ, ਉਹਦੇ 'ਚ ਆਪਾਂ ਵੱਧ ਚੜ੍ਹ ਕੇ ਹਿੱਸਾ ਲੈਣਾ। ਉਹ ਕਦੋਂ ਦੀਆਂ ਲੋਕ ਸੰਗਤ ਪੁੱਛਦੀਆਂ ਨੇ ਨਗਰ ਕੀਰਤਨ ਕਦੋਂ ਹੈ, ਗੁਰਪੁਰਬ ਕਦੋਂ ਹੈ। ਅੱਜ ਸਵੇਰੇ ਸਾਢੇ ਦਸ ਵਜੇ ਤੋਂ ਨਗਰ ਕੀਰਤਨ ਸਟਾਰਟ ਹੋਇਆ, ਜਿਹੜਾ ਹੁਣ ਇਸ ਵਕਤ ਗੁਰਦੁਆਰਾ ਸਾਹਿਬ ਵਿੱਚ ਸਮਾਪਤੀ ਦੇ ਨੇੜੇ ਹੋਇਆ, ਤੋਂ ਸਮਾਪਤੀ ਹੋਣ ਵਾਲੀ ਹੈ। ਰਸਤੇ ਵਿੱਚ ਸੰਗਤਾਂ ਦਾ ਜੋ ਉਤਸ਼ਾਹ ਸੀ, ਸੰਗਤਾਂ ਨੇ ਜੋ ਲੰਗਰ ਦੀ ਪਾਣੀ ਦੀ ਸੇਵਾ ਕੀਤੀ, ਕੀਰਤਨ ਦੀ ਸਾਂਝ ਪਾਈ, ਇਹ ਗੁਰੂ ਨਾਨਕ ਦੇਵ ਜੀ ਐਸੀ ਦੇਣ ਹੈ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਹਮੇਸ਼ਾ ਆਪਦੇ ਉੱਤੇ ਚੱਲਣਾ ਚਾਹੀਦਾ, ਤਾਂ ਹੀ ਆਪਣਾ ਮੁਲਕ ਜਿਹੜਾ ਹੈਗਾ ਆਪਸੀ ਸਾਂਝੀ ਪਿਆਰ ਆਪਸੀ ਬਣਿਆ ਰਹੇ ਤੇ ਉਹ ਕਾਮਯਾਬ ਬਣੇ।
ਸੋ ਦੱਸਦੀ ਕਿ guru nanak dev ji ਦਾ ਜਿਹੜਾ ਪਹਿਲਾ ਪ੍ਰਕਾਸ਼ ਪੁਰਬ ਦਾ ਸੀ, ਅ, ਅ, ਪ੍ਰਕਾਸ਼ ਪੁਰਬ ਹੈ ਜਿਹੜਾ ਉਹ Ludhiana ਦੇ ਗੁਰਦੁਆਰਾ ਸ਼੍ਰੀ ਸੁਖਮਨੀ ਸਾਹਿਬ ਦੇ ਵਿੱਚ ਬੜੇ ਹਰਸ਼ੋਲਾਸ ਦਾ, ਬੜੇ ਅ, ਸ਼ਰਧਾ ਭਾਵਨਾ ਨਾਲ ਆਯੋਜਿਤ ਕੀਤਾ। ਤਾਂ ਪ੍ਰਕਾਸ਼ ਪੁਰਬ ਨੂੰ ਲੈ ਕੇ ਪੂਰਾ ਦੇਸ਼ ਹੀ ਸਿ- ਸਿੱਖ ਸਮੁਦਾਇ, ਹਰ ਸਰਬ ਧਰਮ ਦੇ ਜਿਹੜੇ ਸਭ ਧਰਮਾਂ ਦੇ ਲੋਕ ਆ ਇਸ ਦਿਨ ਨੂੰ ਉਡੀਕਦੇ। ਪ੍ਰਕਾਸ਼ ਪੁਰਬ ਜਿਹੜੇ guru nanak dev ji ਦਾ ਪੂਰੇ ਦੀਵਾਲੀ ਰੂਪ ਮਨਾਉਂਦੇ ਆ। ਤਾਂ ਵੱਡਾ ਸੰਦੇਸ਼ ਵੀ ਹੈ ਜਿਹੜੇ ਮਾਨਕ ਕੀ ਜਾ- ਮਾਨਸ ਕੀ ਜਾਤ ਸਭ ਇੱਕ ਪਛਾਣ, ਜਿਹੜਾ ਵੱਡਾ ਸੰਦੇਸ਼ ਸੀ ਮਹਾਰਾਜ ਵੱਲੋਂ, ਤਾਂ ਉਸ ਪੂਰਨ ਚੱਲਣ ਦੀ ਵੀ ਸਾਨੂੰ ਅੱਜ ਪੂਰਨ ਲੋੜ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainik savera ਟੀਵੀ, Ludhiana.